ਜਦੋਂ ਗੱਡੀ ਆਈ ਆ ਨਾ, ਉਹਨਾਂ ਦੱਸਿਆ ਕੋਈ ਗੱਲ ਤੁਸਾਂ ਸੁਣੀ ਆ? ਉਹਦਾ ਤਾਇਆ ਜੀ ਕਹਿੰਦਾ ਵੀ ਹਾਂ, ਨਹੀਂ ਕੋਈ ਗੱਲ ਸੁਣੀ, ਕੀ ਗੱਲ ਆ? ਅਖੇ ਨਿਸ਼ਾਨ ਨੂੰ ਇਸ ਤਰ੍ਹਾਂ ਸ਼ਹੀਦ ਕਰਤਾ। ਪਿਓ ਵੀ ਭੱਜਾ, ਸਾਰੇ ਮਗਰ ਭੱਜੇ ਗਏ ਨੇ ਵੀ ਚੱਲ ਕੇ ਵੇਖੀਏ ਉੱਥੇ। ਉੱਥੇ ਨੀ ਉਹਨਾਂ ਵਿਖਾਇਆ, ਉੱਥੇ ਗਏ ਨੇ ਜਿੱਥੇ ਪੋਸਟਮਾਰਟਮ ਕਰਦੇ ਨੇ, ਉੱਥੇ ਗਏ, ਉਹਨਾਂ ਨਹੀਂ ਵਿਖਾਇਆ। ਭੱਜੇ ਮਗਰ ਉੱਥੇ ਸੀਤਲਾ ਮੰਦਿਰ ਗਏ ਨੇ, ਉੱਥੇ ਜਾਂਦੇ ਨੂੰ ਉਹਨਾਂ ਸੰਸਕਾਰ ਕਰਤਾ। ਉਹਨਾਂ ਆਖਿਆ ਅਸੀਂ ਦਹੀਂ ਲਿਆਏ ਹਾਂ ਨਵਾਉਣ ਨੂੰ, ਹੀ ਨਵਾਉਂਦੇ, ਅਸੀਂ ਕੱਪੜੇ ਲਿਆਏ, ਪਰ ਉਹਨਾਂ ਸੰਸਕਾਰ ਕਰਤਾ। ਫਿਰ ਉਹ ਜਿਹੜੇ ਕੱਪੜੇ ਕੁਪੜੇ ਫਿਰ ਉੱਤੇ ਸੁੱਟ ਦਿੱਤੇ ਨੇ ਉਸ ਤਰ੍ਹਾਂ ਹੀ। ਫਿਰ ਉਹਨਾਂ ਸਾਨੂੰ ਫੁੱਲ ਵੀ ਨਹੀਂ ਚੁਗਣ ਦਿੱਤੇ, ਨਹੀਂ ਵੇਖਣ ਦਿੱਤਾ।
ਧੌਲਾਂ ਵਾਲਾ ਪੁਲ ਰਾਮ ਤੀਰਥ ਰੋਡ ਉੱਤੇ, ਉਸ ਪੁਲ ਉੱਤੇ ਸ਼ਹੀਦ ਭਾਈ ਨਿਸ਼ਾਨ Singh ਰਾਣੀਆਂ ਦਾ ਮੁਕਾਬਲਾ ਜਿਹੜਾ ਉਹ ਬਣਾ ਦਿੱਤਾ ਗਿਆ ਸੀ। ਮਾਂ ਨੇ ਉਹ ਜਗ੍ਹਾ ਨੂੰ ਜਾ ਕੇ ਵੇਖਿਆ ਜਿੱਥੇ ਮੁਕਾਬਲਾ ਹੋਇਆ ਹੈ ਪੁੱਤ ਦਾ?
ਉਹ ਆਉਂਦੇ ਜਾਂਦੇ ਵੇਖਦੇ, ਪਰ ਮੈਂ ਉੱਥੇ ਜਾ ਕੇ ਨਹੀਂ ਵੇਖਿਆ। ਉਹ ਪੁਲ ਦੇ ਉੱਤੇ, ਥੱਲੇ ਪੁਲ ਦੇ ਬੈਠੇ ਸੀ ਉੱਥੇ ਕੀਤਾ ਤੇ ਮੈਨੂੰ ਦੱਸਿਆ, ਉਹਦੀ ਭੈਣ ਨੇ ਦੱਸਿਆ, ਮੈਂ ਵੇਖ ਕੇ ਆਈ, ਲਾਗੇ ਵਡਾਲੇ ਵੀ ਆਈ ਸੀ, ਉਹਦੇ ਪਿੱਛੋਂ ਉਤਰਾ ਵੀ ਆਈ। ਆਂਹਦੀ ਮੈਂ ਉੱਥੇ bibi ਜਾ ਕੇ ਆਈ ਹਾਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ Singh ਅਜ਼ਾਦ, ਤੁਸੀਂ ਜੁੜੇ ਹੋ bikhra ਪੈਂਡਾ ਦੇ ਨਾਲ। ਸ਼ਹੀਦਾਂ ਦੀਆਂ ਜੀਵਨੀਆਂ ਦੀ ਅਸੀਂ ਗੱਲ ਕਰਦੇ ਰਹਿੰਦੇ ਹਾਂ। ਅੱਜ ਅਸੀਂ ਨਾਮੀ kharku ਸ਼ਹੀਦ ਭਾਈ ਨਿਸ਼ਾਨ Singh ਰਾਣੀਆਂ ਦੀ ਗੱਲ ਕਰਨ ਜਾ ਰਹੇ ਹਾਂ। ਸ਼ਹੀਦ ਭਾਈ ਨਿਸ਼ਾਨ Singh ਰਾਣੀਆਂ ਦੇ ਮਾਤਾ ਜੀ ਸਾਡੇ ਨਾਲ ਜੁੜੇ ਹਨ ਕਿ ਇੱਕ ਜਿਹੜਾ ਧੌਲਾਂ ਵਾਲਾ ਪੁਲ ਰਾਮ ਤੀਰਥ ਰੋਡ ਉੱਤੇ, ਉਸ ਪੁਲ ਉੱਤੇ ਸ਼ਹੀਦ ਭਾਈ ਨਿਸ਼ਾਨ Singh ਰਾਣੀਆਂ ਦਾ ਮੁਕਾਬਲਾ ਜਿਹੜਾ ਉਹ ਬਣਾ ਦਿੱਤਾ ਗਿਆ ਸੀ। ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿ ਕਿਵੇਂ ਇੱਕ ਮਾਂ ਆਪਣੇ ਪੁੱਤ ਨੂੰ ਜਵਾਨ ਕਰਦੀ ਹੈ, ਜਵਾਨ ਕਰਕੇ ਜਦੋਂ ਕੌਮ ਉੱਤੇ ਭੀੜ ਪੈ ਜਾਂਦੀ ਹੈ ਤਾਂ ਪੁੱਤ ਜਿਹੜਾ ਉਹ ਸੰਘਰਸ਼ ਵੱਲ ਨੂੰ ਤੁਰ ਪੈਂਦਾ। ਅੱਜ ਅਸੀਂ ਵਿਸ਼ੇਸ਼ ਗੱਲ ਕਰਾਂਗੇ। ਮਾਤਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਚਨ kaur.
ਸ਼ਹੀਦ ਭਾਈ ਨਿਸ਼ਾਨ Singh ਜੀ ਰਾਣੀਆਂ ਦਾ ਜਿਹੜਾ ਜਨਮ ਉਹ ਕਿਹੜੇ ਪਿੰਡ ਦਾ ਤੇ ਕਦੋਂ ਆਇਆ ਸੀ?
ਜਨਮ ਰਾਣੀਆਂ ਦਾ ਹੀ ਆ।
ਹਾਂ, ਰਾਣੀਆਂ ਪਿੰਡ ਦਾ।
ਹਾਂ, ਰਾਣੀਆਂ ਪਿੰਡ ਦਾ।
ਇਹ ਰਾਣੀਆਂ ਪਿੰਡ ਪੈਂਦਾ ਕਿੱਥੇ ਆ?
ਲੋਪਕ ਚਗਾਵੇਂ ਤੋਂ ਅੱਗੇ ਸੜਕ ਜਾਣ ਡਈ, ਉੱਥੇ ਰੋਡ ਜਾਂਦਾ ਰਾਣੀਆਂ।
ਹੂੰ
ਰਾਣੀਆਂ ਜਾ ਕੇ ਨਾਂ ਲਓ ਵੀ ਸ਼ਹੀਦ ਭਾਈ ਨਿਸ਼ਾਨ Singh ਦੇ ਘਰ ਜਾਣਾ, ਜਿੱਥੇ ਪੁੱਛੋਗੇ ਉੱਥੇ ਦੱਸ ਦੇਣਗੇ।
ਹੂੰ
ਕੱਕੜਾਂ ਤੋਂ ਪੁੱਛੋਗੇ ਤਾਂ ਉੱਥੇ ਵੀ ਦੱਸ ਦੇਣਗੇ।
ਭਾਈ ਸਾਹਿਬ ਹੋਰੀ ਕਿੰਨੇ ਭੈਣ ਭਰਾ ਸੀ?
ਤਿੰਨ ਭੈਣਾਂ ਹੈ, ਦੋ ਭਰਾ ਨੇ, ਇੱਕ ਛੋਟਾ ਹੈ।
ਹੂੰ ਹੂੰ
ਦੋ ਭੈਣਾਂ ਛੋਟੀਆਂ, ਵੱਡਾ ਇਹ ਸੀ।
ਹੂੰ ਤੇ ਇਹ ਕਿਹੜੇ ਸਕੂਲੇ ਪੜ੍ਹਦੇ ਆ ਤੇ ਕਿੰਨਾ ਪੜ੍ਹੇ ਸੀਗੇ?
ਇਹ ਵੱਡਾ ਹੈ। ਪਹਿਲੋਂ ਪੜ੍ਹੇ ਕੱਕੜ, ਪੰਜਵੀਂ ਕੱਕੜ ਕੀਤੀ ਆ, ਛੇਵੀਂ, ਸੱਤਵੀਂ, ਅੱਠਵੀਂ ਲੋਪੋ ਕੇ ਹੱਥ ਸਾਰੰਗੜੇ ਕੀਤੀ ਆ, ਫਿਰ ਦਸਵੀਂ ਲੋਪੋ ਕੇ ਕੀਤੀ ਆ।
ਹੂੰ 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 ਹੂੰ
ਦਹਾਂ ਦਾ ਸਕੂਲ ਸੀ ਉੱਥੇ, ਦਸਵੀਂ ਲੋਪੋ ਕੀਤੀ ਆ। ਫਿਰ khalsa ਕਾਲਜ ਪਾਇਆ, ਫਿਰ khalsa ਕਾਲਜ ਬੀਏ ਕੀਤੀ।
ਹੂੰ ਤੇ ਪਿਆਰ ਕਿੰਨਾ ਕੁ ਸੀ ਭੈਣ ਭਰਾਵਾਂ ਦੇ ਵਿੱਚ, ਕਿੰਨਾ ਕੁ ਪਿਆਰ ਸੀ ਆਪਸ?
ਬਹੁਤ ਪਿਆਰ, ਬਹੁਤ ਜ਼ਿਆਦਾ, ਉਹ ਮੈਂ ਗੱਲ ਹੀ ਨਹੀਂ ਕਰ ਸਕਦੀ।
ਹੂੰ
ਉਹ ਬਿਆਨ ਪੁੱਤ ਮੇਰੇ ਕੋਲ ਹੁੰਦਾ ਹੀ ਨਹੀਂ ਜਿੰਨਾ ਪਿਆਰ ਸੀ ਉਹਦਾ ਭੈਣ ਭਰਾਵਾਂ 'ਚ, ਮਾਂ ਪਿਓ 'ਚ ਬਹੁਤ ਜ਼ਿਆਦਾ ਪਿਆਰ ਸੀ। ਰੋਟੀ ਜਦੋਂ ਜਾਣਾ ਕਾਲਜੋਂ ਜਾਣਾ, ਰੋਟੀ ਇਕੱਠੇ ਖਾਣੀ।
ਹੂੰ
ਜਿਵੇਂ ਕਦੇ ਘਰ ਨਾਲ ਤੇ ਮਗਰ ਉਸੇ ਵਿੱਚ ਭੈਣਾਂ ਨੂੰ ਆਖਣਾ, ਜਾਓ bibi ਨੂੰ ਸੱਦ ਕੇ ਲਿਆਓ।
ਹੂੰ
ਬਹੁਤ ਪਿਆਰ ਸੀ, ਪਿਆਰ ਤੇ ਇੰਨਾ ਸੀ, ਪਿਆਰ ਹੀ ਇੰਨਾ ਪਾਇਆ ਤੇ ਉਹਦੇ ਪਿਆਰ ਨੇ ਕਾਹੇ ਜੋਗੇ ਛੱਡਿਆ ਹੀ ਮੁੜ।
ਪਰਿਵਾਰ ਦਾ ਕਾਰੋਬਾਰ ਕਾਹਦਾ ਸੀ?
ਕਾਰੋਬਾਰ ਇਹੋ ਖੇਤੀਬਾੜੀ ਦਾ, ਜ਼ਮੀਨ ਹੈ ਥੋੜੀ ਜੋ, ਉਹ ਖੇਤੀਬਾੜੀ ਦਾ ਕਾਰੋਬਾਰ, ਹੋਰ ਕੋਈ ਨਹੀਂ ਕਰ।
ਹੂੰ ਕਿਵੇਂ ਸਬੱਬ ਕਿਵੇਂ ਬਣਦਾ ਵਾ ਕਿ ਇਸ ਪਾਸੇ ਤੁਰ ਪੈਣਾ?
ਸਬੱਬ ਇਹੋ, ਜਦੋਂ khalsa ਕਾਲਜ ਜਾਂਦਾ ਸੀ ਨਾ,
ਹੂੰ
ਤੇ ਇੱਥੋਂ ਮੁੰਡਿਆਂ ਮੰਡਿਆਂ ਨਾਲ ਪੇ ਗੱਲਾਂ ਬਾਤਾਂ, ਇੱਥੋਂ khalsa ਕਾਲਜ ਪਹਿਲੋਂ ਫੜਿਆ ਗਿਆ ਇੱਕ ਵਾਰ, ਇੱਥੋਂ ਫੜ ਲਿਆ ਸਤਰਾ ਥਾਣਾ ਨੇ, ਉੱਥੇ ਫੜਿਆ ਫੜਿਆ ਸਾਨੂੰ ਪਤਾ ਲੱਗਾ ਵੀ ਉਹਨਾਂ ਸਤਰ ਵਾਲੇ ਨਿਸ਼ਾਨ ਨੂੰ ਫੜ ਲਿਆ।
ਹੂੰ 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 ਹੂੰ
ਅਸੀਂ ਆਏ ਆ, ਮਿਲੇ ਗਿਲੇ ਆ, ਉੱਥੋਂ ਮੁਨਸ਼ੀ ਇੱਕ ਸਾਡਾ ਹੈਗਾ ਸੀ ਵਾਕਫ ਸੀ, ਉਹਨੂੰ ਆਖਿਆ, ਉਹਨੇ ਆਖਿਆ ਚੱਲ ਕੋਈ ਗੱਲ ਨਹੀਂ, ਛੁੱਟ ਜਾਏਗਾ, ਛਡਾ ਦਾਂਗੇ।
ਹੂੰ ਹੂੰ
ਮਗਰੋਂ ਮੁੰਡੇ ਆਏ ਨੇ, ਉਹ ਮੁੰਡੇ ਭਜਾ ਕੇ ਤੇ ਲੈਟਰਾਂ ਬਾਹਰ ਦੂਰ ਨੇ, ਜਦੋਂ ਲੈਟਰਨ ਗਿਆ ਮੁੰਡੇ ਭਜਾ ਕੇ ਇਹਨੂੰ ਲੈ ਗਏ ਨੇ, ਉੱਥੋਂ ਭਗੌੜਾ ਉਹਨਾਂ ਕਰ ਦਿੱਤਾ।
ਹੂੰ ਹੂੰ
ਫਿਰ ਅਸੀਂ ਉਹ ਮੁਨਸ਼ੀ ਨੂੰ ਮਿਲੇ ਮਿਲੇ, ਅਸੀਂ ਕਿਹਾ ਵੀ ਆਹ ਗੱਲ, ਫਿਰ ਉਹਨਾਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਚੱਲ ਤੁਸੀਂ ਪੇਸ਼ ਕਰਾ ਦਿਓ।
ਹੂੰ
ਫਿਰ ਪੇਸ਼ ਕਰਾਇਆ, ਫਿਰ ਉੱਥੇ ਬੜੇ ਪੈਸੇ ਅਸੀਂ ਲਾਏ। ਅਸੀਂ ਨਾ ਪੁੱਤ ਮੇਰੀ ਸੁਣ ਗੱਲ, ਅਸੀਂ ਉੱਜੜ ਗਏ ਇਸ ਕੰਮ ਦੇ, ਉੱਜੜ ਗਏ ਇਸ ਪੁੱਤ ਦੇ ਮਗਰ। ਰੋਟੀ ਖਾਣੀ ਵੀ ਆਤਰ ਹੋ ਗਈ ਸਾਨੂੰ, ਰੋਟੀ ਵੀ ਨਹੀਂ ਨਸੀਬ।
ਹੂੰ
ਫਿਰ ਉੱਥੋਂ ਕੇਸ ਝਗੜ ਕੇ ਛਡਾਇਆ ਉਹਨੂੰ, ਛਡਾ ਕੇ ਫੇਰ ਘਰ ਖੜਿਆ। ਫਿਰ ਪੜ੍ਹਦਾ, ਅਜੇ ਪੜ੍ਹਦਾ ਸੀ, ਪੜ੍ਹਨ ਤੇ ਆਉਂਦਾ ਹੁੰਦਾ ਸੀ, ਆਖਣਾ ਵੀ ਚੱਲ ਪੁੱਤ ਤੂੰ ਬਹਿ ਜਾ ਘਰ, ਨਾ ਪੜ੍ਹਨ ਜਾਇਆ ਕਰ, ਤੇਰੇ ਵ- ਪੁਲਿਸ ਵ- ਵੈਰ ਪੈ ਗਈ, ਨਾ ਪੜ੍ਹਨ ਜਾ। ਵਿਆਹਿਆ ਵੀ ਇੱਥੇ।
ਪੁਲਿਸ ਕਿਉਂ ਪਿੱਛੇ ਪਈ ਸੀ? ਕਿ ਕੀ ਰੀਜ਼ਨ ਕੀ ਸੀ ਕਿ ਪੁਲਿਸ ਕਿਉਂ ਪਿੱਛੇ ਆਉਂਦੀ ਸੀ?
ਪੁਲਿਸ ਇਹੋ ਪਿੱਛੇ ਕਿਤੇ ਕੋਈ ਵਾਕਾ ਹੋ ਜਾਣਾ ਤੇ ਇਹਦਾ ਨਾਂ ਲੱਗ ਜਾਣਾ, ਕਿਤੇ ਕੋਈ ਕਾ- ਇਸ ਤਰ੍ਹਾਂ ਹੋ ਜਾਣਾ, ਉਦੋਂ ਹੁੰਦੇ ਸੀ ਤੇ ਇਹਦਾ ਇਹਨੇ ਨਾਂ ਲੱਗ ਜਾਣਾ।
ਹੂੰ ਹੂੰ
ਇੱਕ ਵਾਰ ਇਸ ਤਰ੍ਹਾਂ ਲੋਕ ਹੋ ਕੇ ਕਤਲ ਹੋ ਗਏ, ਇਹ ਨਾਂ ਲੱਗੇ ਤੇ ਅਸੀਂ ਆਪਣਾ, ਮੈਂ ਤੇ ਉਹਦਾ ਬਾਪ, ਅਸੀਂ ਸਾਡੇ ਮੇਰੇ ਪੇਕੇ ਨੇ ਕਾਕੜੀ ਸੀ, ਉੱਥੇ ਭੋਗ ਤੇ ਗਏ ਆ, ਮਰਗ ਤੇ ਭੋਗ ਤੇ ਗਏ ਆ। ਉੱਥੇ ਰਾਤ ਇਹਨੂੰ ਫੜ ਕੇ ਲੈ ਗਏ, ਦੋਵੇਂ ਭਰਾ ਅੰਦਰ ਸੁੱਤੇ ਨੇ, ਪੁਲਿਸ ਪਈ ਆ, ਪੁਲਿਸ ਰਾਤ ਆ ਕੇ ਲੈ ਗਈ। ਉਹ ਫਿਰ ਥਾਣੇਦਾਰ ਨੇ ਲੋਪੋ ਕਿਹਾ ਤੇ ਥਾਣੇਦਾਰ ਸੀ, ਉਹਨੇ ਆਖਿਆ ਉਹਨੇ ਆਖਿਆ ਇਹ ਚ ਗੁਨਾਹ ਕੋਈ ਨਹੀਂਗਾ, ਪਰ ਪੁਲਿਸ ਇਹਦੇ ਵੈਰ ਪਈ ਆ, ਤੁਸੀਂ ਇਹਨੂੰ ਬਾਹਰ ਕੱਢ ਦਿਓ, ਇਹਨੂੰ ਛੱਡਣਾ ਨਹੀਂ ਜੇ ਪੁਲਿਸ ਨੇ। ਅਸੀਂ ਆਖਿਆ ਕੁਛ ਕਰਦਾ ਨਹੀਂ, ਕੱਤਰਦੇ ਨਹੀਂ, ਪੁਲਿਸ ਕਿਹੜੇ ਗੱਲੋਂ ਕਰ ਲੂ।
ਇੱਕ ਪ੍ਰੇਮ ਪਿਆਰ ਬੜਾ ਸੀ ਭਰਾਵਾਂ ਭੈਣਾਂ ਦਾ, ਬੜਾ ਪ੍ਰੇਮ ਪਿਆਰ।
ਵਿਆਹੇ ਸੀ ਜਾਂ ਕੁਆਰੇ ਸੀ?
ਉਦੋਂ ਕੁਆਰਾ ਸੀ, ਉਦੋਂ ਉਦੋਂ ਕੁਆਰਾ ਸੀ।
ਅੱਛਾ, ਉਦੋਂ ਕੁਆਰਾ, ਜਦੋਂ ਪੁਲਿਸ ਪੈਂਦੀ ਉਦੋਂ ਕੁਆਰਾ ਸੀ। ਹੂੰ।
ਫਿਰ ਪਿੱਛੋਂ ਅਸੀਂ ਵਿਆਹਿਆ, ਬਦੋ ਬਦੀ ਰਿਸ਼ਤਾ ਲਿਆ, ਆਖੇ ਮੈਂ ਪੜ੍ਹਨਾ ਹੈ, ਮੈਂ ਅਜੇ ਕੋਰਸ ਕਰਨਾ, ਮੈਂ ਉਹ ਕਰਨਾ। ਮੈਂ ਪੁੱਤ ਜੋ ਮਰਜ਼ੀ ਕਰਦਾ ਰਹੀਂ, ਤੇਰਾ ਅਸੀਂ ਵਿਆਹ ਕਰ ਲੈਂਦੇ, ਖੁਦ ਸ਼ਾਇਦ ਸਾਡੇ ਮਗਰੋਂ ਪੁਲਿਸ ਲੱਥ ਜੂਗੀ। ਬਦੋ ਬਦੀ ਜ਼ਬਰਦਸਤੀ ਫਿਰ ਵਿਆਹ ਕੀਤਾ ਹੈ। ਵਿਆਹ ਕੀਤਾ ਦੋ ਸਾਲ ਸਾਰੇ ਵਿਆਹ ਨੂੰ ਹੋਏ, ਬੇਟੀ ਨਵਾਂ ਦਸਾਂ ਮਹੀਨਿਆਂ ਦੀ ਬੇਟੀ ਆ ਤੇ ਬੇਟਾ ਜਿਹੜਾ ਉਹ ਪਿੱਛੋਂ ਬਾਅਦ ਚ ਹੋਇਆ ਤੇ ਸ਼ਹੀਦ ਹੋਏ ਤੋਂ ਪਿੱਛੋਂ ਹੋਇਆ, ਚਾਰ ਮਹੀਨੇ ਬਾਅਦ ਚ ਹੋਇਆ ਸ਼ਹੀਦ ਹੋਏ ਤੋਂ। ਉਨਾਨਵੇਂ ਜੇ ਸ਼ਹੀਦ ਹੁੰਦਾ ਹੈ, ਛੇ ਉਨਾਨਵੇਂ ਨੂੰ, ਤੇ ਉਹ ਚਾਰ ਮਹੀਨੇ ਪਿੱਛੋਂ ਜਨਮਿਆ ਬੇਟੇ ਦਾ।
ਮਾਂ ਨੇ ਆਪਣੇ ਪੁੱਤਰ ਨੂੰ ਰੋਕਿਆ ਕਿ ਇਸ ਪਾਸੇ ਨਾ ਜਾ?
ਬੜਾ ਰੋਕਿਆ, ਬਹੁਤ ਰੋਕਿਆ ਸੀ, ਬੜਾ ਰੋਕਿਆ ਸੀ।
ਹੂੰ।
ਮੈਂ ਬੜਾ ਰੋਕਿਆ ਸੀ, ਉਹਨਾਂ ਬੜਾ ਰੋਕਿਆ,
ਪਿਤਾ ਜੀ ਨੇ ਰੋਕਿਆ ਸੀ? ਹੂੰ।
ਪਰ ਉਦੋਂ ਦੌਰ ਹੀ ਪੁੱਤ ਇਹੋ ਜਿਹਾ ਸੀ, ਦੌਰ ਇਹੋ ਜਿਹਾ ਚੱਲਿਆ, ਨਹੀਂ ਸੱਚੇ ਝੂਠੇ ਦੀ ਕੋਈ ਨਹੀਂ ਸੁਣਾਈ ਹੈ ਨਹੀਂ, ਜੇ ਸੁਣਾਈ ਹੁੰਦੀ ਤੇ ਇਸ ਤਰ੍ਹਾਂ ਕਿਉਂ ਹੁੰਦੀ?
ਹੂੰ। ਹੂੰ। ਕੋਈ ਪਰਚਾ ਸੀ ਉਹਨਾਂ ਉੱਤੇ?
ਹਾਂ, ਪਰਚਾ ਹੀ ਉਹ ਕੇਸ ਲੈ ਜਾਣਾ ਫੜ ਕੇ, ਪੈਸੇ ਮੰਗਣੇ ਪੁਲਿਸ ਨੇ, ਫਿਰ ਪੈਸੇ ਭਰਨੇ, ਛਡਾ ਕੇ ਖੜਨਾ, ਪੰਚਾਇਤਾਂ ਲਿਆਉਣੀਆਂ, ਪਰੇ ਜਿਹੜੇ ਪਿੰਡਾਂ ਦੀਆਂ ਅਲੱਗ ਬੰਨੇ ਲਿਆਉਣੀਆਂ, ਛਡਾ ਖੜਨਾ, ਘਰ ਖੜਨਾ ਤੇ ਫੇਰ ਫੜ ਕੇ ਲੈ ਜਾਣਾ।
ਹੂੰ। ਹੂੰ।
ਸਾਨੂੰ ਤਿੰਨ ਭੈਣਾਂ, ਇੱਕ ਤਿੰਨੇ ਕੁਆਰੀਆਂ ਪਿੱਛੋਂ ਵਿਆਹੀਆਂ, ਤਿੰਨਾਂ ਉਹਨਾਂ ਨੂੰ ਵੀ ਫੜ ਕੇ ਲੈ ਜਾਣਾ, ਮੈਨੂੰ ਵੀ ਲੈ ਜਾਣਾ, ਉਹਦੇ ਬਾਪ ਨੂੰ ਵੀ ਲੈ ਜਾਣਾ। ਛੋਟਾ ਭਰਾ ਠੀਕ ਨਹੀਂ ਸੀ, ਬੜਾ ਬਿਮਾਰ ਰਹਿੰਦਾ ਹੁੰਦਾ ਬਸਾਹ ਦਾ ਨੂੰ, ਉਹਨੂੰ ਵੀ ਫੜ ਕੇ ਲੈ ਜਾਣਾ। ਬੜੇ ਔਖੇ ਦਿਨ ਚੱਲੇ ਨੇ, ਬਹੁਤੇ ਹੀ ਔਖੇ ਪੁੱਤ।
ਤੁਹਾਨੂੰ ਕਦੀ ਥਾਣੇ ਖੜਿਆ ਪੁਲਿਸ ਨੇ?
ਹਾਂ, ਖੜਿਆ, ਇੱਥੇ ਰਹੇ ਅਸੀਂ ਕਟਵਾਲੀ, ਪਹਿਲੋਂ ਲੋਪੋ ਕੀ ਰਹੇ, ਲੋਪੋ ਕੇ ਫਿਰ ਕਟਵਾਲੀ ਦੀਆਂ ਤਿੰਨੇ ਬੇਟੀਆਂ ਮੇਰੀਆਂ ਨਾਲ ਰਹੀਆਂ, ਮੈਂ ਵੀ ਰਹੀ, ਭਰਾ ਵੀ ਨਾਲ ਰਿਹਾ ਛੋਟਾ ਜਿਹੜਾ ਸੀ, ਬਾਪ ਉਹਦਾ ਸੱਤਰ ਫੜਿਆ ਸੀ ਉਦੋਂ।
ਹੂੰ।
ਬਹੁਤ ਮੰਦਾ ਹਾਲ ਪੁਲਿਸ ਨੇ ਸਾਡਾ ਬਹੁਤ ਮੰਦਾ ਹਾਲ ਕੀਤਾ ਹੈ, ਕੋਈ ਬਿਆਨ ਕਰ ਨਹੀਂ ਸਕਦਾ ਜਿੰਨਾ ਪੁਲਿਸ।
ਕੋਈ ਤਸ਼ੱਦਦ ਪਰਿਵਾਰ ਤੇ ਕਿੱਦਾਂ ਦਾ ਸੀ, ਕਿਵੇਂ ਹੋਇਆ?
ਬਹੁਤ ਜ਼ਿਆਦਾ ਹੋਇਆ ਪੁੱਤ, ਤੂੰ ਕੋਈ ਗੱਲ ਕਹਿ ਨਹੀਂ ਸਕਦਾ।
ਮਾਤਾ ਜੀ, ਇੱਕ ਗੱਲ ਪੁੱਛਣੀ, ਜਿਹੜੀਆਂ ਸ਼ਹੀਦਾਂ ਦੀਆਂ ਮਾਵਾਂ ਉਹ ਤੇ ਰੋਂਦੀਆਂ ਨਹੀਂ ਤਾਂ ਤੁਸੀਂ ਰੋ ਰਹੇ ਹੋ।
ਹਾਂਜੀ, ਪੁੱਤ ਫਿਰ ਕੋਈ ਗੱਲ ਨਹੀਂ ਹੁੰਦੀ, ਮੈਂ ਤੁਹਾਨੂੰ ਦੱਸਾਂ, ਮੇਰੇ ਕੋਈ ਗੱਲ ਨਹੀਂ ਹੁੰਦੀ।
ਹੂੰ। ਪਰ ਤੁਹਾਡੇ ਪੁੱਤਰ ਨੇ ਕੌਮ ਦੇ ਲਈ ਸ਼ਹੀਦੀ ਦਿੱਤੀ ਆ, ਸੰਭਰ ਆਪਣੇ ਪਰਿਵਾਰ ਦੀ ਖਾਤਰ ਥੋੜੀ ਦਿੱਤੀ ਆ।
ਉਹ ਮੈਂ ਤੁਹਾਨੂੰ ਦੱਸਾਂ, ਜਦੋਂ ਜਿੰਦਾ ਸੁੱਖਾ ਸ਼ਹੀਦ ਹੁੰਦੇ ਆ ਨਾ, ਇਸ ਤਰ੍ਹਾਂ ਦਾ ਦੋਵੇਂ ਮਾਂ ਪੁੱਤ ਹੀ ਲੰਮੇ ਪਏ ਆ, ਰਾਤ ਦੀ ਗੱਲ ਹੈ।
ਹੂੰ।
ਮੈਨੂੰ ਆਂਦਾ ਵੀ bibi, ਮੈਂ ਹਾਂ, ਆਂਦਾ ਆਪਾਂ ਉਹਨਾਂ ਦਾ ਅਖੰਡ ਪਾਠ ਸਾਹਿਬ ਕਰਾਈਏ। ਮੈਂ ਪੁੱਤ ਪੁਲਿਸ ਸਾਡੇ ਵੈਰ ਪਈ ਆ। ਜਦੋਂ ਅਰਦਾਸ ਹੋਈ, ਜਿੰਦੇ ਸੁੱਖੇ ਨਾਲ ਬੜਾ ਪ੍ਰੇਮ ਸੀ ਉਹਦਾ, ਜਦੋਂ ਅਰਦਾਸ ਹੋਈ ਨਾ ਤੇ ਉਹਨਾਂ ਦਾ ਲੈਣਾ ਤੇ ਸੌ ਦੱਸਣ ਵਾਲੇ, ਸੌ ਸੱਜਣ, ਸੌ ਦੁਸ਼ਮਣ। ਆਖਣ ਲੱਗਾ ਮੈਨੂੰ ਅੱਗੋਂ ਇਹ ਜਵਾਬ ਆਂਦਾ ਉਹ ਕਿਸੇ ਦੇ ਪੁੱਤ ਨਹੀਂ। ਮੈਂ ਪੁੱਤ ਪੁੱਤ ਹੀ ਨੇ।
ਚੁਰਾਸੀ ਦੇ ਹਮਲੇ ਨੂੰ ਕਿਵੇਂ ਦੇਖਦੇ ਸੀ?
ਚੁਰਾਸੀ ਦੇ ਹਮਲੇ ਨੂੰ ਬੜਾ ਬਹੁਤ ਦੁੱਖ ਨਾਲ ਵੇਖਿਆ ਚੁਰਾਸੀ ਦੇ ਹਮਲੇ।
ਫਿਰ ਕਦੋਂ ਸ਼ਹੀਦੀ ਹੁੰਦੀ ਆ, ਕਿੱਥੇ ਜਾ ਕੇ ਸ਼ਹੀਦੀ ਹੁੰਦੀ ਆ?
ਸ਼ਹੀਦੀ ਤੁਹਾਨੂੰ ਦੱਸਿਆ, ਉੱਥੇ ਧੌਲਾ ਵਾਲੇ ਪੁਲ ਤੇ ਮੁਕਾਬਲਾ ਬਣਾਇਆ ਨੇ ਭਗੌੜਾ ਕਰ ਘਰੋਂ ਫੜ ਕੇ ਖੜਿਆ, ਬਾਈ ਦਿਨ ਫੜ ਛੱਡਿਆ।
ਘਰੋਂ ਖੜਿਆ?
ਬਾਈ ਦਿਨ ਅਸੀਂ ਆਉਂਦੇ ਰਹੇ, ਮਿਲਦੇ ਰਹੇ ਆ, ਰੋਜ਼ ਆਉਂਦੇ ਰਹੇ। ਦਿੱਲੀ ਦਾ ਤਾਂ ਕੇਸ ਨਾ, ਦਿੱਲੀ ਦਾ ਦਿੱਲੀ ਬੰਬ ਨਹੀਂ ਚੱਲਿਆ ਉੱਥੇ ਸਟੇਸ਼ਨ ਤੇ, ਇਹਦੇ ਉੱਤੇ ਜੁੰਮੇ ਲਾਇਆ ਸੀ, ਇਹਨੇ ਕੀਤਾ ਤੇ ਇਹ ਘਰ ਸੀ।
ਅੱਛਾ।
ਮੁੜ ਕੇ ਨਾ ਉਹਦੇ ਚ ਪਾਇਆ ਸੀ ਤੇ ਆਖਣ ਦਿੱਲੀ ਲੈ ਜਾਣਾ। ਦਿੱਲੀ ਅਸੀਂ ਮਿਲਣ ਗਏ, ਮੈਨੂੰ ਆਂਦਾ ਵੀ bibi ਮੇਰੇ ਦੋ ਤਿੰਨ ਸੂਟ ਪਤਲੇ ਸਵਾ ਕੇ ਘਲਾਈ। ਮੈਂ ਕਿਹਾ ਚੱਲ ਕਰਾ ਦਾਂਗੇ। ਦਿੱਲੀ ਲੈ ਜਾਣਾ। ਦਿੱਲੀੋਂ ਲੈਣ ਵੀ ਆਏ ਸੀ ਨਾ ਖੜਨਾ ਸੀ, ਪਰ ਇਹਨਾਂ ਨੇ ਫਿਰ ਮੁੜ ਕੇ ਕਟਵਾਲੀ ਵਾਲਿਆਂ ਨੇ ਨਹੀਂ ਜਾਣ ਦਿੱਤਾ। ਇਹਨਾਂ ਰਮਾਨ ਲੈਂਦਾ ਕਟਵਾਲੀ ਵਾਲਿਆਂ ਨੇ। ਇਹਨਾਂ ਫਿਰ ਤੀਜੇ ਦਿਨ ਨਾ ਸ਼ਹੀਦ ਕੀਤਾ। ਉਧਰ ਵੀ ਅਸੀਂ ਮਿਲਣ ਆਏ ਦੋਵੇਂ, ਉਹਦਾ ਬਾਪ ਵੀ ਮੈਂ ਵੀ ਅਸੀਂ ਆਏ। ਬੇਟੀ ਛੋਟੀ ਕੁੱਛੜ ਚੁੱਕ ਕੇ ਮੈਂ ਲਿਆਂਦੀ ਮੈਂ।
ਕਿਹੜੇ ਪੁਲ ਤੇ ਸ਼ਹੀਦ ਕੀਤਾ?
ਧੌਲਾ ਵਾਲਾ ਪੁਲ ਆ ਰਾਵ ਤੀਰਥ ਰੋਡ ਤੇ।
ਹੂੰ। ਕੱਲੇ ਨੂੰ ਕੱਲੇ ਨੂੰ ਸ਼ਹੀਦ ਕੀਤਾ ਜਾਂ ਨਾਲ ਵੀ ਕੋਈ ਸੀ?
ਨਹੀਂ, ਕੱਲਾ ਹੀ ਸੀ ਉਧਰ, ਕੱਲਾ ਹੀ ਸੀ।
ਹੂੰ, ਉਦੋਂ ਕੱਲਾ ਹੀ ਸੀ।
ਉਧਰ ਕੱਲਾ। ਪਹਿਲੋਂ ਕੀਤੇ ਦੋ ਸ਼ਹੀਦ ਪਹਿਲੋਂ ਕੀਤੇ ਨੇ।
ਮਾਂ ਨੂੰ ਕਦੋਂ ਪਤਾ ਲੱਗਦਾ ਕਿ ਮੇਰਾ ਪੁੱਤ ਸ਼ਹੀਦ ਹੋ ਗਿਆ?
ਮਾਂ ਨੂੰ ਸਵੇਰੇ ਪਤਾ ਲੱਗਾ। ਸਵੇਰੇ ਸਾਡੇ ਪਿੰਡ ਨਾਲ ਸੇਵਾ ਵਾਲੀ ਗੱਡੀ ਆਉਂਦੀ ਗੁਰੂ ਕੇ ਬਾਗ ਵਾਲਿਆਂ ਦੀ, ਤੇ ਗੱਡੀ ਆਈ ਹੈ ਸ਼ੁੱਕਰਵਾਰ, ਵੀਰਵਾਰ ਰਾਤ ਸ਼ਹੀਦ ਕੀਤਾ ਨੇ, ਸ਼ੁੱਕਰਵਾਰ ਗੱਡੀ ਆਈ ਆ। ਜਦੋਂ ਗੱਡੀ ਆਈ ਆ ਨਾ, ਉਹਨਾਂ ਦੱਸਿਆ ਕੋਈ ਗੱਲ ਤੁਹਾਂ ਸੁਣੀ ਆ? ਉਹਦਾ ਤਾਇਆ ਜੀ ਕਹਿੰਦਾ ਵੀ ਹਾਂ, ਨਹੀਂ ਕੋਈ ਗੱਲ ਸੁਣੀ, ਕੀ ਗੱਲ ਆ? ਆਖੇ ਨਿਸ਼ਾਨ ਨੂੰ ਇਸ ਤਰ੍ਹਾਂ ਦਾ ਸ਼ਹੀਦ ਕਰਤਾ। ਫਿਰ ਤੇ ਪੁੱਤ ਤੇ ਤੂੰ ਜਿਸ ਤਰ੍ਹਾਂ ਕਾਲੀ ਰਾਤ ਨਹੀਂ ਪੈ ਜਾਂਦੀ ਇਸ ਤਰ੍ਹਾਂ
ਫਿਰ ਉਹ ਮਾਂ ਨੇ
ਭੱਜਾ ਉਹਦਾ, ਫਿਰ ਤਾਇਆ ਵੀ ਭੱਜਾ ਏ, ਪਿਓ ਵੀ ਭੱਜਾ, ਸਾਰੇ ਮਗਰ ਭੱਜੇ ਗਏ ਨੇ ਵੀ ਚੱਲ ਕੇ ਵੇਖ ਕੇ ਉੱਥੇ ਉੱਥੇ ਨੀ ਉਹਨਾਂ ਵਿਖਾਇਆ। ਉੱਥੇ ਗਏ ਨੇ ਜਿੱਥੇ ਪੋਸਟਮਾਰਟਮ ਕਰਦੇ ਨੇ, ਉੱਥੇ ਗਏ, ਉਹਨਾਂ ਨਹੀਂ ਵਿਖਾਇਆ। ਭੱਜੇ ਮਗਰ ਉੱਥੇ ਸੀਤਲਾ ਮੰਦਿਰ ਗਏ ਨੇ। ਉੱਥੇ ਜਾਂਦੇ ਨੂੰ ਉਹਨਾਂ ਸੰਸਕਾਰ ਕਰਤਾ। ਉਹਨਾਂ ਆਖਿਆ ਅਸੀਂ ਦਹੀਂ ਲਿਆਏ ਹਾਂ ਨਵਾਉਣ ਨੂੰ, ਨਵਾਉਂਦੇ ਅਸੀਂ ਕੱਪੜੇ ਲਿਆਏ, ਪਰ ਉਹਨਾਂ ਸੰਸਕਾਰ ਕਰਤਾ। ਫਿਰ ਉਹ ਜਿਹੜੇ ਕੱਪੜੇ ਕੁਪੜੇ ਫਿਰ ਉੱਤੇ ਸੁੱਟ ਦਿੱਤੇ ਨੇ ਉਤਰਾ ਹੀ। ਫਿਰ ਉਹਨਾਂ ਸਾਨੂੰ ਫੁੱਲ ਵੀ ਨਹੀਂ ਚੁਗਣ ਦਿੱਤੇ, ਨਹੀਂ ਵੇਖਣ ਦਿੱਤਾ। ਛੇ ਮਹੀਨੇ ਅਸੀਂ ਪਾ ਪਾ ਫੇਰੇ, ਅਸੀਂ ਕਿਤੇ ਜੱਬ ਗਏ ਸਾਂ, ਕਦੀ ਕਿਤੇ ਕਦੀ ਕਿਤੇ। ਫਿਰ ਫੁੱਲ ਸਾਨੂੰ ਦਿੱਤੇ, ਫਿਰ ਇਹ ਕੀਰਤਨਪੁਰ ਪਾ। ਪੁੱਤ ਪੁੱਤ ਬੜਾ ਲਾਇਕ ਸੀ, ਤੈਨੂੰ ਮੈਂ ਦੱਸਾਂ, ਤੇਰੇ ਇੰਨਾ ਲਾਇਕ ਸੀ ਕੋਈ ਹਿਸਾਬ ਹੀ ਨਹੀਂ ਸੀ।
ਮਾਂ ਨੇ ਉਹ ਜਗ੍ਹਾ ਨੂੰ ਜਾ ਕੇ ਵੇਖਿਆ ਜਿੱਥੇ ਮੁਕਾਬਲਾ ਹੋਇਆ ਹੈ ਪੁੱਤ ਦਾ?
ਉਹ ਆਉਂਦੇ ਜਾਂਦੇ ਵੇਖਦੇ, ਪਰ ਮੈਂ ਉੱਥੇ ਜਾ ਕੇ ਨਹੀਂ ਵੇਖਿਆ। ਉਹ ਪੁਲ ਦੇ ਉੱਤੇ ਥੱਲੇ ਪੁਲ ਦੇ ਬੈਠੇ ਸੀ, ਉੱਥੇ ਕੀਤਾ ਤੇ ਮੈਨੂੰ ਦੱਸਿਆ ਉਹਦੀ ਭੈਣ ਨੇ ਦੱਸਿਆ, ਮੈਂ ਵੇਖ ਕੇ ਆਈ, ਲਾਗੇ ਵਡਾਲੇ ਵੀ ਆਈ ਸੀ, ਉਹਦੇ ਪਿੱਛੋਂ ਉਤਰਾ ਵੀ ਆਈ। ਆਂਦੀ ਮੈਂ ਉੱਥੇ bibi ਜਾ ਕੇ ਆਈ ਹਾਂ, ਪਰ ਮੇਰਾ ਨਹੀਂ ਹੌਸਲਾ ਪਿਆ ਜਾਣ ਦਾ, ਨਹੀਂ ਗਈ। ਤੇ ਲੰਘਦੇ ਆਉਂਦੇ ਜਾਂਦੇ ਉੱਥੇ ਛੱਡ ਕੇ ਜਾਂਦੇ ਅਸੀਂ ਪਿੰਡ ਨੂੰ, ਸ਼ਹਿਰ ਨੂੰ, ਉੱਥੇ ਹੀ ਆਉਂਦੇ ਉੱਧਰੋਂ ਹੀ।
ਸੋਚਿਆ ਨਹੀਂ, ਮਨ ਦੇ ਵਿੱਚ ਆਇਆ ਨਹੀਂ ਕਿ ਸਾਡੇ ਪੁੱਤ ਨੂੰ ਨਜਾਇਜ਼ ਮਾਰ ਦਿੱਤਾ ਵਾ ਤੇ ਅਸੀਂ ਸਰਕਾਰ ਦੇ ਉੱਤੇ ਕੋਈ ਕੇਸ ਕਰੀਏ?
ਬੜਾ ਆਇਆ ਮਨ ਦੇ ਵਿੱਚ ਬੜਾ, ਜਿੱਥੇ ਕੋਈ ਸੱਦਦਾ ਇਸ ਤਰ੍ਹਾਂ ਜਾਂਦੇ ਰਹੇ, ਜਿੱਥੇ ਕੋਈ ਸੱਦਦਾ ਰਹੇ ਜਾਂਦੇ ਰਹੇ, ਬਥੇਰੀਆਂ ਇਹੋ ਫਰਿਆਦਾਂ ਕਰਦੇ ਰਹੇ, ਪਰ ਕੋਈ ਨਹੀਂ ਗੱਲ ਕੋਈ ਨਹੀਂ।
ਕੌਣ ਸੀ, ਕਿਹੜੇ ਅਫਸਰ ਸੀ, ਪਤਾ ਕੁਝ?
ਅਫਸਰਾਂ ਦਾ ਤੇ ਵਾਹਿਗੁਰੂ ਪਤਾ ਸੀ ਕਿ ਉਹਨੂੰ ਗਿੱਲ ਗਿੱਲ ਆਂਦੇ ਹੁੰਦੇ ਸੀ,
ਹੂੰ
ਉਹਨੇ ਫੜ ਕੇ ਆਂਦਾ ਹੈ, ਘਰੋਂ ਵੀ ਉਹਨੇ ਫੜ ਕੇ ਆਂਦਾ ਹੈ, ਸੁੱਤੇ ਪਏ ਨੂੰ ਉਠਾ ਕੇ।
ਹੂੰ ਥਾਣੇ ਵਿੱਚ ਸਰੀਰ ਮਿਲਣ ਵਾਸਤੇ ਪਿੰਡ ਵਾਲਿਆਂ ਦਾ ਕੋਈ ਸਹਿਯੋਗ ਸੀ ਕਿ ਪਿੰਡ ਵਾਲੇ ਨਾਲ ਜਾਂਦੇ ਸੀ?
ਨਹੀਂ ਨਹੀਂ, ਇਹੀ ਜਾਂਦੇ ਰਹੇ ਪਿੰਡ ਵਾਲੇ, ਜੇ ਆ- ਆਖਣਾ ਕਿਸੇ ਨੂੰ ਤਾਂ ਫਿਰ ਜਾਂਦੇ ਰਹੇ ਵੀ ਇਸ ਤਰ੍ਹਾਂ ਹਾਂ ਉੱਥੇ ਕੋਈ ਆ ਗੱਲਬਾਤ ਕਰਨੀ ਹੈ, ਪੰਚਾਇਤ ਕਰਨੀ, ਫੇਰ ਕਰਨੀ, ਉਸ ਤਰ੍ਹਾਂ ਹੀ ਆਉਂਦੇ ਰਹੇ ਆ।
ਹੂੰ। ਸ਼ਹੀਦੀ ਤੋਂ ਬਾਅਦ ਵਿੱਚ ਵੀ ਪੁਲਿਸ ਘਰ ਆਈ ਆ?
ਨਹੀਂ, ਸ਼ਹੀਦੀ ਤੋਂ ਬਾਅਦ ਨਹੀਂ ਫਿਰ ਸਾਡੇ ਘਰ ਨਹੀਂ, ਫੇਰ ਨਹੀਂ ਆਏ।
ਹੂੰ।
ਅੱਛਾ।
ਪਹਿਲੋਂ ਬੜੀ ਆਈ ਆ, ਫੇਰ ਨਹੀਂ ਆਈ।
ਕਦੀ ਤੁ- ਤੁਸੀਂ ਥਾਣੇ ਸੱਦਿਆ ਹੋਵੇ ਤੁਹਾਨੂੰ ਕਦੇ?
ਨਾ, ਸਾਨੂੰ ਨਹੀਂ ਫਿਰ ਕਿਤੇ ਵੀ ਸੱਦਿਆ ਸਾਨੂੰ। ਉਸ ਤਰ੍ਹਾਂ ਹੀ ਆਪ ਹੀ ਜਾਂਦੇ ਰਹੇ, ਬਥੇਰਾ ਹੀ ਜਾਂਦੇ। ਤੁਹਾਨੂੰ ਦੱਸਣ ਦੇ ਵੀ ਫੁੱਲਾਂ ਦੇ ਮਗਰ ਹੀ ਆਪ ਤੁਰੇ ਰਹੇ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਜਿੱਥੇ ਕਿਤੇ ਦੱਸਣਾ ਉੱਥੇ ਹੀ ਤੁਰ ਜਾਣਾ, ਜਿੱਥੇ ਕਿਤੇ ਦੱਸਣਾ ਉੱਥੇ।
ਹੂੰ। ਸ਼ਹੀਦੀ ਤੋਂ ਬਾਅਦ ਸ਼ਹੀਦ ਭਾਈ ਨਿਸ਼ਾਨ Singh ਜੀ ਦਾ ਭੋਗ ਕਿੰਨੇ ਚਿਰ ਬਾਅਦ ਪੈਂਦਾ?
ਭੋਗ ਉਹਦਾ ਜਿੱਦੇ ਉਦੋਂ ਸੰਸਕਾਰ ਪਿੱਛੋਂ ਦਸ ਦਿਨ ਪਿੱਛੋਂ ਭੋਗ ਉੱਥੇ ਪਿੰਡ ਪਵਾਇਆ, ਘਰ ਆਪਣੇ ਭੋਗ ਪਵਾਇਆ।
ਸਸ- ਭੋਗ ਦੇ ਉੱਤੇ ਜਥੇਬੰਦੀਆਂ ਆਈਆਂ ਸੀ ਕੋਈ?
ਪਤਾ ਨਹੀਂ ਮੈਨੂੰ ਤਾਂ ਕੋਈ ਸੁੱਝਦੀ ਔੜਦੀ ਨਹੀਂ, ਜਥੇਬੰਦੀ ਕੋ ਆਈ ਆ ਕਿ ਨਹੀਂ ਆਈ, ਇਹ ਗੱਲ ਦਾ ਮੈਨੂੰ ਨਹੀਂ ਪਤਾ।
ਹੂੰ।
ਤੇ ਪੁਲਿਸ ਆਈ ਸੀ, ਪੁਲਿਸ ਆਈ ਸੀ।
ਅੱਛਾ, ਪੁਲਿਸ ਆਈ। ਉਦੋਂ ਵੀ ਕੋਈ ਗੱਲਬਾਤ ਕੀਤੀ ਪੁਲਿਸ ਨੇ?
ਨਾ ਨਾ, ਕੋਈ ਨੀ। ਸਾਡੇ ਲਾਗੇ ਡਰੇਨ ਆ, ਉਹ ਡਿਫੈਂਸ ਬਣਿਆ, ਮੋਰਚਾ ਬਣਿਆ ਫੌਜ ਦਾ, ਉੱਥੇ ਆਣ ਕੇ ਖਲੋਤੀ ਰਹੀ। ਸਾਡੇ ਘਰੇ ਬਾਹਰ ਰਹਿੰਦੇ ਨੇ ਡੇਰੇ ਤੇ, ਉੱਥੇ ਖਲੋਤੀ ਰਹੀ।
ਹੂੰ।
ਘਰ ਭੋਗ ਪਿਆ, ਬੜੀ ਸੰਗਤ ਬੜੀ ਆਈ, ਰਿਸ਼ਤੇਦਾਰ ਬੜੇ ਬੜੇ ਆਏ ਸੀ, ਲਾਗਾ ਬੰਨਾ ਸਾਰਾ। ਇਹ ਪੁਲਿਸ ਨਹੀਂ ਗਾਂਹ ਆਣ ਕੇ, ਗਾਂਹ ਨਹੀਂ ਆਈ, ਕਿਸੇ ਨੇ ਕੁਛ ਆਖਿਆ।
ਬਾਅਦ ਵਿੱਚ ਕੋਈ ਬਰਸੀ ਮਨਾਈ ਉਹਨਾਂ ਦੀ?
ਹਾਂ, ਮਨਾਉਂਦੇ ਰਹੇ, ਬਰਛੀ ਮਨਾਈ ਆ।
ਕਿੰਨਾ ਚਿਰ ਮਨਾਈ?
ਮਨਾਉਂਦੇ ਤਿੰਨ ਚਾਰ ਸਾਲ ਤੇ ਘਰ ਮਨਾਉਂਦੇ ਰਹੇ ਆ, ਅਖਬਾਰ ਵੀ ਕਢਾਉਂਦੇ ਰਹੇ ਆ।
ਹੂੰ। ਹੂੰ।
ਫਿਰ ਅਸੀਂ ਉੱਥੇ ਗੁਰਦੁਆਰਾ ਸਾਹਿਬ ਸਾਡੇ ਲਾਗੇ, ਅਸੀਂ ਉੱਥੇ ਸੁਖਮਨੀ ਸਾਹਿਬ ਕਰਵਾ ਦਿੰਦੇ ਆ, ਭੋਗ ਪਵਾ।
ਹੂੰ। ਕਿਸੇ ਜਥੇਬੰਦੀ ਵੱਲੋਂ ਮਾਨ ਸਨਮਾਨ ਮਿਲਿਆ ਸੀ ਉਦੋਂ ਜਾਂ ਪਿੰਡ ਵੱਲੋਂ ਕੋਈ ਸਹਿਯੋਗ ਹੈਗਾ ਸੀ ਤੁਹਾਡਾ?
ਨਾ ਨਾ, ਕਿਸੇ ਸਾਨੂੰ ਨਹੀਂ, ਕਿਸੇ ਜੱਸੀ ਬੰਦੇ ਨੇ ਨਾ।
ਹੂੰ, ਹੁਣ ਤੱਕ?
ਨਹੀਂ, ਹੁਣ ਤੱਕ ਸਾਨੂੰ ਉਹ ਸਰਕਾਰ ਵੱਲੋਂ ਢਾਈ ਲੱਖ ਜੁੜਿਆ ਸੀ।
ਅੱਛਾ।
ਪਤਾ ਨਹੀਂ ਸਰਕਾਰ ਵੱਲੋਂ ਜੁੜੇ, ਸਰਕਾਰ ਵੱਲੋਂ ਜਾਂਦੇ ਸਾਨੂੰ ਉਹ ਜਨਾਲੇ ਉਹ ਜਾ ਕੇ ਸਾਨੂੰ ਕਿਸੇ ਨੇ ਦੱਸਿਆ ਹੀ, ਉਹ ਕੱਕੜਾ ਦਾ ਬੰਦਾ ਏ, ਅਖਬਾਰ ਦਿੱਤਾ ਤੇ ਅਸੀਂ ਘਰ ਨੂੰ ਜਾਣ ਡਏ ਆ, ਕਿਤੇ ਗਏ ਹਾਂ ਤੇ ਉਹਨੇ ਸਾਨੂੰ ਉੱਥੇ ਬੱਸ ਖਿਲਾਰ ਕੇ ਦੱਸਿਆ। ਮੈਂ ਤਾਂ ਕੋਈ ਗੱਲ ਸੁਣੀ? ਆਖਿਆ ਨਹੀਂ ਸੁਣੀ।
ਅੱਜ ਤੁਸੀਂ ਭਾਈ ਧਰਮ Singh khalsa ਟਰਸਟ ਆਏ ਹੋ, ਇੱਥੇ ਕਿੰਨੀ ਮਦਦ ਹੋਈ ਹੈ ਤੁਹਾਡੀ?
ਹਾਂਜੀ। ਇੱਥੇ ਸਾਡੀ ਬੇਟੀ ਇੱਥੇ ਪੜ੍ਹੀ ਆ,
ਅੱਛਾ।
ਨਿਸ਼ਾਨ ਦੀ ਬੇਟੀ ਜਿਹੜੀ ਆ ਨਾ, ਉਹ ਇੱਥੇ ਪੜ੍ਹੀ ਆ, ਬੇਟਾ ਵੀ ਇੱਥੇ ਆਇਆ ਸੀ।
ਹੂੰ। ਅੱਛਾ।
ਤੇ ਫਿਰ ਉਹਦਾ ਜੀ ਨਹੀਂ ਲੱਗਦਾ, ਉਹ ਫਿਰ ਚਲੇ ਗਿਆ ਸੀ ਘਰ, ਉਹਨੂੰ ਲੈ ਗਿਆ। ਫਿਰ ਇੱਥੇ ਪੜ੍ਹ ਗਈ ਬੀਏ।
ਬੇਟੀ ਕਿੰਨਾ ਪੜ੍ਹੀ ਸੀ? ਬੀਏ ਕਰ ਗਈ।
ਹਾਂ, ਬੀਏ ਕਰ ਗਈ ਵਿਆਹ।
ਇੱਥੇ ਇੱਥੇ ਟਰਸਟ ਵਿੱਚ ਹੀ ਪੜ੍ਹੀ ਆ?
ਆ, ਇੱਥੇ ਪੜ੍ਹੀ।
ਹੂੰ, ਅੱਜ ਮਦਦ ਕਿੰਨੀ ਹੋਈ ਤੁਹਾਡੀ?
ਹਾਂਜੀ, ਮਦਦ ਕਰਦੀ ਪੜਾਉਂਦੀ ਰਹੀ ਆ, ਮਦਦ ਕਰਦੀ, ਫਿਰ ਵਿਆਹ ਤੇ ਵੀ ਕੀਤੀ ਮਦਦ ਇਹਨਾਂ ਜਿੰਨੇ ਜੋਗੇ ਨਾਲ ਕੀਤੀ ਆ।
ਹੂੰ। ਹੂੰ। ਜਿਹੜੇ ਸਾਲਾਨਾ ਪੈਸੇ ਵੀ ਤੁਹਾਨੂੰ ਮਿਲਦੇ, ਸਾਲ ਬਾਅਦ ਵੀ ਪੈਸੇ ਮਿਲਦੇ ਤੁਹਾਨੂੰ?
ਹਾਂ, ਸਾਲ ਸਾਲ।
ਹੂੰ। ਅੱਜ ਕਿੰਨੇ ਮਿਲੇ?
ਅੱਜ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਏ।
ਮੈਂ ਨਹੀਂ ਵੇਖਿਆ, ਪੰਦਰਾਂ ਹਜ਼ਾਰ ਆਖਣ ਡਈ ਹੈ bibi, ਪੰਦਰਾਂ ਹਜ਼ਾਰ।
ਤਾਂ ਧੰਨਵਾਦ ਮਾਤਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਸਨ ਸ਼ਹੀਦ ਭਾਈ ਨਿਸ਼ਾਨ Singh ਜੀ ਰਾਣੀਆਂ ਦੇ ਮਾਤਾ ਜੀ, ਜਿਨ੍ਹਾਂ ਨੇ ਵਿਸ਼ੇਸ਼ ਗੱਲਬਾਤ ਸਾਡੇ ਨਾਲ ਕੀਤੀ ਕਿ ਕਿਵੇਂ ਸ਼ਹੀਦ ਭਾਈ ਨਿਸ਼ਾਨ Singh ਰਾਣੀਆਂ ਦਾ ਫਰਜ਼ੀ ਜਿਹੜਾ ਮੁਕਾਬਲਾ ਪੁਲਿਸ ਵੱਲੋਂ, ਕੋਈ ਗਿੱਲ ਥਾਣੇਦਾਰ ਸੀ, ਉਸ ਥਾਣੇਦਾਰ ਵੱਲੋਂ ਜਿਹੜਾ ਅ, ਫਰਜ਼ੀ ਮੁਕਾਬਲਾ ਜਿਹੜਾ ਇਹ ਧੌਲਾਂ ਵਾਲੇ ਪੁਲ ਦੇ ਉੱਤੇ ਜਿਹੜਾ ਬਣਾਇਆ ਗਿਆ ਸੀ। ਤੇ ਅ, ਮਾਤਾ ਜੀ ਨੇ ਦੱਸਿਆ ਕਿ ਕਿਵੇਂ ਉਹਨਾਂ ਤੋਂ ਬਾਅਦ ਜਿਹੜਾ ਜੀਵਨ ਉਹ ਬਤੀਤ ਕੀਤਾ।
ਤੇ ਮਾਤਾ ਜੀ ਦਾ ਕਿੰਨਾ ਪਿਆਰ, ਹਰੇਕ ਮਾਂ ਦਾ ਆਪਣੇ ਪੁੱਤਰ ਦੇ ਨਾਲ ਬਹੁਤ ਪਿਆਰ ਹੁੰਦਾ, ਪਰ ਮਾਤਾ ਜੀ ਨੇ ਇੱਕ ਵਾਕਿਆ ਸਾਡੇ ਨਾਲ ਸਾਂਝਾ ਕੀਤਾ। ਅੱਜ ਤੱਕ ਜਿਹੜੇ ਮਾਤਾ ਜੀ ਬਰਸੀ ਜਿਹੜੀ ਉਹਨਾਂ ਦੀ ਮਨਾਉਂਦੇ ਆ ਜਾਂ ਪਿੰਡ ਰਾਣੀਆਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ। ਤੁਸੀਂ ਲਗਾਤਾਰ ਜੁੜੇ ਹੋ bikhra Penda ਦੇ ਨਾਲ। ਮੈਂ ਮਨਪ੍ਰੀਤ ਸਿੰਘ ਅਜ਼ਾਦ, ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।